ਬਾਈ ਜੀ, ਕੁਝ ਟਾਈਮ ਪਹਿਲਾਂ ਨਾ ਆਪਾਂ ਇੱਕ ਪੁਰਾਣੇ ਘਰ ਦੀ ਵੀਡੀਓ ਪਾਈ ਸੀ, ਤੁਸੀਂ ਵੇਖੀ ਵੀ ਸੀ। ਆਹ ਸੀਗਾ ਉਹੀ ਪੁਰਾਣਾ ਘਰ ਤੇ ਆਪਾਂ ਹੁਣ ਵੀ ਕਲਿੱਪ ਲਾਵਾਂਗੇ ਕਿਤੇ ਕਿਤੇ। ਇੱਕ ਤਾਂ ਨਾ ਐਲੂਮੀਨੀਅਮ ਦਾ ਕੰਮ ਕਰਾਇਆ ਆਪਾਂ ਬਾਹਰੋਂ, ਆਹ ਵੇਖ ਸਕਦੇ ਤੁਸੀਂ, ਵਿੰਡੋ ਵਗੈਰਾ ਜਾਂ ਆਹ ਗੇਟ ਵਗੈਰਾ ਚੇਂਜ ਕੀਤੇ ਨੇ। ਤੇ ਅੰਦਰੋਂ ਦਿਖਾਈਏ ਤਾਂ ਅੰਦਰ ਦੀ ਲੁੱਕ ਸੀ ਜਿਹੜੀ ਆਹ ਸੀਗੀ ਪਹਿਲਾਂ ਦੀ। ਆਹ ਵੇਖੋ, ਤੁਸੀਂ ਵੇਖ ਸਕਦੇ ਹੋ ਇੱਕ ਰੂਮ ਆਪਾਂ ਬਾਏ ਵਨ ਬਾਏ ਵਨ ਦਿਖਾਵਾਂਗੇ ਤੁਹਾਨੂੰ। ਆਪਾਂ ਪਹਿਲਾਂ ਇਹ ਰੂਮ ਦਿਖਾਉਣੇ ਹੈਗੇ, ਇਹ ਹੁਣ ਤਿਆਰ ਹੋ ਕੇ ਕਿੱਦਾਂ ਦਾ ਹੋ ਗਿਆ ਇਹ ਦਿਖਾਉਣੇ ਆ ਤੁਹਾਨੂੰ ਆਪਾਂ। ਇਹ ਆਹ ਵੇਖ ਸਕਦੇ ਹੋ ਤੁਸੀਂ, ਇਹ ਰੂਮ ਤਿਆਰ ਹੋਇਆ ਤੇ ਬਹੁਤ ਹੀ ਘੱਟ ਰੇਟ 'ਚ ਕਰਦਾ ਵੀਰਾ ਇਹ, ਜਿਨ੍ਹਾਂ ਨੇ ਕੰਮ ਕੀਤਾ ਦੋਸਤੋ। ਤੇ ਇਹਨਾਂ ਦਾ ਬਾਈ ਦਾ ਨਾ ਆਪਾਂ ਨੰਬਰ ਦੇਵਾਂਗੇ ਸਕਰੀਨ ਤੇ, ਜੇ ਕਿਸੇ ਨੂੰ ਪਸੰਦ ਆਉਂਦਾ ਕੰਮ ਤਾਂ ਕੰਮ ਕਰਵਾ ਸਕਦੇ ਹੋ ਤੁਸੀਂ ਵੀ, ਰੂਮ ਵਗੈਰਾ ਤਿਆਰ ਕਰਵਾਉਣੇ ਆ। ਛੱਤ ਬਹੁਤ ਖਰਾਬ ਸੀਗੀ, ਡਾਊਨ ਸੀਲਿੰਗ ਕੀਤੀ ਹੈ, ਪੀਓ pvc ਦੀ ਡਾਊਨ ਸੀਲਿੰਗ ਕੀਤੀ ਹੈ, pvc ਦੇ ਕੰਮ ਕੀਤਾ ਸਾਰੇ ਰੂਮ ਦੇ ਵਿੱਚ, ਆ ਵੇਖ ਸਕਦੇ ਹੋ ਤੁਸੀਂ। ਤੇ ਇਹ ਬਰਾਂਡਾ ਆ ਗਿਆ ਜਿਹੜਾ ਤੁਹਾਨੂੰ ਆਪਾਂ ਬਰਾਂਡਾ ਦਿਖਾ ਸਕਦੇ ਹਾਂ, ਜੋ ਕਿ ਪਹਿਲਾਂ ਦੀ ਹਾਲਤ ਸੀਗੀ, ਤੁਸੀਂ ਵੇਖੋ ਇਦਾਂ ਦੀ ਸੀਗੀ ਪਹਿਲਾਂ। ਆ ਵੇਖ ਸਕਦੇ ਹੋ ਛੱਤ ਦੇ ਉੱਪਰ ਵੀ ਕਾਫੀ ਮਤਲਬ ਸਿਮਕ ਆਈ ਹੋਈ ਸੀਗੀ ਜੋ ਕਿ ਪਾਣੀ ਦੀ, ਤੇ ਹੁਣ ਤਿਆਰ ਹੋ ਕੇ ਇਦਾਂ ਦਾ ਹੋ ਚੁੱਕਿਆ ਇਹ। ਆ ਵੇਖੋ, ਇਹਦੇ ਜਿਹੜਾ ਕੰਧ ਹੈਗੀ, ਕੰਧ ਦੇ ਉੱਪਰ ਵਾਲਪੇਪਰ ਲਗਾਇਆ ਤੇ ਨੀਚੇ ਬਾਰਡਰ ਲਗਾਇਆ pvc ਦਾ, ਤੇ ਉੱਪਰ ਟੀ ਸੀਲਿੰਗ ਕੀਤੀ ਹੈਗੀ ਬਰਾਂਡੇ ਬਰਾਂਡੇ ਦੇ ਵਿੱਚ। ਤੇ ਆਹ ਟੀ ਸੀਲਿੰਗ ਕੀਤੀ ਹੈਗੀ ਦੋਸਤੋ, ਕਿਵੇਂ ਦਾ ਲੱਗ ਰਿਹਾ ਟੀ ਸੀਲਿੰਗ ਦਾ ਡਿਜ਼ਾਈਨ ਇਹ ਵੀ ਦੱਸਿਓ। ਇਹ ਥੱਲੇ ਥੱਲੇ ਬਾਰਡਰ ਲਾਇਆ ਹੋਇਆ ਨੀਚੇ ਨੀਚੇ pvc ਦਾ ਕੱਟ ਕੇ ਢਾਈ ਫੁੱਟ ਦਾ, ਤੇ ਵਿਚਾਲੇ ਵਾਲਪੇਪਰ ਆ ਗਿਆ ਕੰਧ ਦੇ ਉੱਪਰ, ਤੇ ਇਹ ਉੱਪਰ ਡਿਜ਼ਾਈਨ ਪਾਤਾ ਥੋੜਾ ਜਿਹਾ, ਜੋ ਕਿ ਇਹ ਦੂਸਰਾ ਰੂਮ ਆ ਗਿਆ। ਆ ਵੇਖ ਸਕਦੇ ਹੋ ਤੁਸੀਂ, ਇਹ ਪਹਿਲਾਂ ਦੀ ਹਾਲਤ ਹੈ ਜੋ ਕਿ ਪਹਿਲਾਂ ਸੀਗਾ ਜਿਵੇਂ ਕਿ ਇਹ, ਹੁਣ ਆਪਾਂ ਤਿਆਰ ਹੋਏ ਤੋਂ ਬਾਅਦ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਤਿਆਰ ਹੋ ਕੇ ਹੈ ਦੋਸਤੋ। ਆ ਵੇਖੋ ਡਾਊਨ ਸੀਲਿੰਗ ਵਗੈਰਾ, ਇਹਦੇ ਵਿੱਚ ਵੀ pvc ਦਾ ਕੰਮ ਕੀਤਾ ਡਾਊਨ ਸੀਲਿੰਗ ਦਾ ਤੇ ਕੰਧਾਂ ਦਾ। ਦੂਸਰੇ ਕਮਰੇ ਦੇ ਵਿੱਚ ਅਲਮਾਰੀ ਤੇ ਸੈਲਫ ਅਸੀਂ ਤੋੜਤੀ, ਜੋ ਕਿ ਅਲਮਾਰੀ ਤੇ ਸੈਲਫ ਸੀਗੀ ਸਾਈਡ ਤੇ, ਉਹ ਤੋੜਤੀ, ਸਾਫ਼ ਕਰਾਤੀ ਅਸੀਂ ਕੰਧਾਂ। ਇਹਦੇ ਵਿੱਚ ਇੱਕ ਅਲਮਾਰੀ ਰੱਖ ਲਈ ਅਸੀਂ। ਆ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਡਿਜ਼ਾਈਨ ਪਾਏ ਨੇ ਵੀਰੇ ਨੇ ਤੇ ਬਹੁਤ ਹੀ ਘੱਟ ਤੇ ਘੱਟ ਬਜਟ ਦੇ ਵਿੱਚ ਕਰਦਾ ਤਿਆਰ ਵੀਰਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ, ਬਹੁਤ ਵਧੀਆ ਕੰਮ ਕਰਦਾ ਭਰਾ। ਅਸਲ ਰਿਕੁਆਇਰਮੈਂਟ ਹੁੰਦੀ ਹੈ ਜਿੱਦਾਂ ਦੇ ਆਪਾਂ ਕੰਮ ਕਰਾਉਣੇ ਨੇਗੇ। ਤੇ ਇਹ ਪਹਿਲਾਂ ਦੀ ਹਾਲਤ ਹੈਗੀ। ਸੋ ਫਰੰਟ ਤੋਂ ਬਸ ਪੇਂਟ ਦੀ ਉਹ ਰਹਿ ਗਈ ਆਪਸ਼ਨ, ਕੱਲੀ ਪੇਂਟ ਕਰਨਾ ਰਹਿ ਗਿਆ ਤੇ ਬਾਕੀ ਸਾਰਾ ਘਰ ਤਿਆਰ ਹੋ ਚੁੱਕਿਆ ਅੰਦਰ ਦਾ। ਆ ਵੇਖ ਸਕਦੇ ਹੋ ਤੁਸੀਂ, ਉੱਪਰ ਜਿਹੜੇ ਡਿਜ਼ਾਈਨ ਪਾਏ ਨੇ ਬਲੈਕ ਵਾਲੇ ਟੀ ਸੀਲਿੰਗ ਦੇ ਵਿੱਚ, ਇਹਦੇ ਉੱਪਰ ਸਪਰੇਅ ਪੇਂਟ ਮਾਰਿਆ ਹੋਇਆ। ਸੋ ਬਾਕੀ ਕੰਮ ਤੁਸੀਂ ਵੇਖ ਰਹੇ ਹੋ, ਕਿਵੇਂ ਦਾ ਲੱਗਿਆ? ਜੇਕਰ ਪਸੰਦ ਆਇਆ ਤਾਂ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਤੇ ਬਾਈ ਦਾ ਆਪਾਂ ਸਕਰੀਨ ਤੇ ਨੰਬਰ ਦੇਵਾਂਗੇ ਜਿਹਨੇ ਇਹ ਕੰਮ ਕੀਤਾ, ਤੁਸੀਂ ਵੀ ਕੰਮ ਕਰਵਾ ਸਕਦੇ ਹੋ। ਸੋ ਮਾਨਸਾ ਏਰੀਏ ਦੇ ਤੀਹ ਚਾਲੀ ਕਿਲੋਮੀਟਰ ਦੇ ਵਿੱਚ ਵਿੱਚ ਬਾਈ ਕੰਮ ਕਰਦੇ ਨੇਗੇ, ਤੇ ਤੁਸੀਂ ਵੀ ਕੰਮ ਕਰਵਾ ਸਕਦੇ ਹੋ ਜੇਕਰ ਚੰਗਾ ਲੱਗਿਆ ਤਾਂ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।